ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਿਸਟਮ ਪੰਜਾਬ ਦਾ ਦੋਸਤੋ, ਸਰਕਾਰ ਪ੍ਰਤੀ, ਵਪਾਰੀ ਵਰਗ ਹੈ, ਆਮ ਪਬਲਿਕ ਹੈ, ਯਾਨੀ ਸਾਡੇ ਲੋਕਾਂ ਦੇ ਨਾਲ ਜ਼ਮੀਨੀ ਤੱਤ ਦੇ ਨਾਲ ਜੁੜੇ ਹੋਏ ਨਾ ਯਾਰ, ਕਈ ਵਾਰ ਇਹੋ ਜਿਹੇ ਵਿਚਾਰ ਖਿਆਲ ਆਉਣ ਲੱਗ ਜਾਂਦੇ ਆ, ਬਹੁਤ ਮਾੜੇ ਵਿਚਾਰ ਆਉਂਦੇ ਆ ਮੇਰੇ ਮਨ ਦੇ ਵਿੱਚ। ਕਿਉਂ ਆਉਂਦੇ ਆ, ਸੁਣ ਲਓ। ਕੋਈ ਵੀ ਵਿਅਕਤੀ ਦੁਕਾਨ ਤੋਂ ਚੀਜ਼ ਲੈਣ ਜਾਂਦਾ, ਬੰਦ ਪੈਕਟ, ਪੈਕਿੰਗ ਕਿੰਨੀ ਮਿਲਦੀ ਹੈ ਤੁਹਾਨੂੰ? ਮੇਰੇ ਖਿਆਲ 900 ਗ੍ਰਾਮ ਤਾਂ ਸੀ ਅੱਗੇ, ਸ਼ਾਇਦ ਹੁਣ ਉਹ ਤੋਂ ਵੀ ਘੱਟ ਗਈ ਹੈ। ਪੈਸੇ ਤੁਹਾਡੇ ਕੋਲੋਂ ਲਏ ਜਾਂਦੇ ਆ ਕਿੱਲੋ ਦੇ। ਅਤੇ ਮੇਰੇ ਦਿਮਾਗ ਦੇ ਵਿੱਚ ਇੱਕ ਤੜਕੋ ਤੜਕੀ ਇਹ ਗੱਲ ਆਈ ਵੀ ਯਾਰ, ਜਿੱਥੇ ਸਭ ਤੋਂ ਸਟਾਰਟਿੰਗ ਕੀ ਆ, ਜ਼ਮੀਨ ਤੋਂ ਬਿਨਾਂ, ਜਲ ਤੋਂ ਬਿਨਾਂ ਕੁਛ ਵੀ ਨਹੀਂ। ਜੋ ਚੀਜ਼ ਪੈਦਾ ਹੁੰਦੀ ਹੈ ਧਰਤੀ 'ਚੋਂ ਹੁੰਦੀ ਆ, ਚਾਹੇ ਉਹ ਅਮਰੀਕਾ ਦੀ ਧਰਤੀ ਹੋਵੇ ਅਤੇ ਚਾਹੇ ਉਹ ਪਾਕਿਸਤਾਨ ਦੀ ਧਰਤੀ ਹੋਵੇ ਅਤੇ ਚਾਹੇ ਉਹ ਕਿਸੇ ਵੀ ਸਟੇਟ ਦੇ ਵਿੱਚ ਭਾਰਤ ਦੀ ਧਰਤੀ ਹੋਵੇ। ਮਿਹਨਤ ਕਰਨ ਵਾਲਾ ਕਿਸਾਨ ਇੱਕ ਚੀਜ਼ ਨੋਟ ਕਰ ਲਵੇ ਕਿ ਜਦੋਂ ਤੁਹਾਨੂੰ ਖੁਦ ਨੂੰ ਇਹ ਵਪਾਰੀ ਵਰਗ ਜਾਂ ਕੋਈ ਫੈਕਟਰੀਆਂ ਦੇ ਮਾਲਕ 900 ਗ੍ਰਾਮ ਚੀਜ਼ ਤਿਆਰ ਕਰਕੇ ਦਿੰਦੇ ਆ ਨਾ, ਤੇ ਤੁਸੀਂ ਵੀ ਤੋਲ ਦੇ ਵਿੱਚ ਇਹਨਾਂ ਨੂੰ 900 ਗ੍ਰਾਮ ਦੇ ਸਕਦੇ ਆ। ਤੁਸੀਂ 900 ਗ੍ਰਾਮ ਕਿਉਂ ਨਹੀਂ ਦੇ ਸਕਦੇ? ਠੀਕ ਹੈ, ਹਾਂ, ਜੇ ਇਹ ਕੋਈ ਪੈਕਿੰਗਾਂ ਦੇ ਪੈਸੇ ਕਹਿ ਲਾਉਣ, ਪੈਕਿੰਗ ਦਾ ਰੇਟ ਹੈ, ਜਿਹੜੀ ਕੋਈ ਚੀਜ਼ ਡੱਬਾ ਹੈ, ਇਹ ਥੋੜ੍ਹੀ ਵੀ ਤੁਸੀਂ ਉਹ 2 ਰੁਪਏ ਡੇਢ ਦਾ ਡੱਬਾ ਲਾ ਕੇ ਅਤੇ ਤੁਸੀਂ 5000 ਰੁਪਏ ਕਿੱਲੋ ਵਾਲੀ ਚੀਜ਼ ਨੂੰ 100 ਗ੍ਰਾਮ weight ਘਟਾ ਦਿਓ, ਹੈਂ। ਇਹ ਕਿੱਥੇ ਲਿਖਿਆ ਹੋਇਆ ਬਈ? ਦੋ ਮੰਨ ਲਓ ਕਿ 20 ਗ੍ਰਾਮ ਰੱਖ ਲਓ ਤੁਸੀਂ ਇੱਕ ਕੋਈ ਵੀ ਗੱਲ। ਦੋ ਗੱਲਾਂ ਮੇਨ ਆ ਇਹਦੇ ਵਿੱਚ ਕਿ ਜਿਹੜੀ ਕੋਈ ਹਲਕੀ ਚੀਜ਼ ਆ ਉਹਦਾ weight ਹੋਊਗਾ, ਤੁਸੀਂ 10-20 ਗ੍ਰਾਮ ਕਹਿ ਲਓ, 50 ਗ੍ਰਾਮ ਤੋਂ 100 ਗ੍ਰਾਮ ਹੋਊਗਾ, ਭਾਰੀ ਚੀਜ਼ ਦਾ 100 ਗ੍ਰਾਮ ਭਾਰ ਹੋ ਸਕਦਾ। ਹਰ ਇੱਕ ਜੋ ਚੀਜ਼ ਦੀ ਮੁੱਲ ਹੈ ਨਾ, ਉਹ ਤੁਹਾਨੂੰ ਉਹ ਕਾਗਜ਼ ਦਾ ਮੁੱਲ ਲੱਗ ਰਿਹਾ। ਅਤੇ ਕਿਸਾਨ ਜਿਹੜਾ ਚੀਜ਼ ਪੈਦਾ ਕਰਨ ਵਾਲਾ ਹੈ, ਇਹਦਾ ਮਤਲਬ ਫਿਰ ਉਹ ਬੁੱਧੂ ਹੀ ਹੈ। ਉਹਨੂੰ ਇਹ ਸਰਕਾਰ ਜਾਂ ਇਹ ਵਪਾਰੀ ਵਰਗ ਬੁੱਧੂ ਹੀ ਸਮਝਦਾ ਹੈ, ਫੈਕਟਰੀਆਂ ਵਾਲੇ।
ਕਿਸਾਨ ਵੀਰੋ, ਤੁਸੀਂ ਭੁੱਖੇ ਨਹੀਂ ਮਰਦੇ, ਸੰਭਲ ਜੋ ਤੁਸੀਂ। ਜਿਵੇਂ ਹੁਣ ਝੋਨੇ ਦੀ ਗੱਲ ਬਹੁਤ ਵਾਰੀ ਹੋਈ ਹੈ, ਤੁਸੀਂ ਝੋਨੇ ਤੋਂ ਗੁਰੇਜ਼ ਕਰਕੇ ਵੇਖੋ। ਇਹਦੇ ਨਾਲ ਪਤਾ ਕੀ ਹੈ, ਜੇ ਮਿਹਨਤ ਹੈ ਨਾ ਮਿਹਨਤ, ਤੁਹਾਡੇ ਨਾਲ ਚਾਰ ਘਰ ਹੋਰ ਮਿਹਨਤ ਨਾਲ ਜੁੜਨਗੇ। ਜੇ ਤੁਸੀਂ ਕੋਈ ਉਹੋ ਜਿਹੀ ਬਾਗਬਾਨੀ ਕਰਦੇ ਹੋ, ਚਾਰ ਗਰੀਬ ਘਰਾਂ ਦਾ ਚੁੱਲ੍ਹਾ ਤਪੂਗਾ ਤੁਹਾਡੇ ਨਾਲ, ਮਿਹਨਤ ਕਰਨਗੇ, ਹੋਰ ਘਰ ਜੁੜਨਗੇ ਤੁਹਾਡੇ ਨਾਲ। ਹਾਲਾਂਕਿ ਜਿਹੜਾ ਸਪਰੇਅ ਆਦਿਕ ਹੈ, ਇਹਨਾਂ ਚੀਜ਼ਾਂ ਤੋਂ ਵੀ ਜੇ ਬਚਤ ਹੁੰਦੀ ਹੈ। ਮੇਰੇ ਗੱਲ ਖਤਮ ਕਰੋ, ਜੇ ਜਿਹੀ ਚੀਜ਼ ਕੋਈ ਆਪਾਂ ਬਿਜਾਈ ਕਰਾਂਗੇ, ਉਹੋ ਜਿਹਾ ਹੀ ਉਹਦੇ 'ਤੇ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ। ਦਾਲ ਸਬਜ਼ੀਆਂ ਬੀਜਾਂਗੇ, ਉਹੋ ਜਿਹੀ ਮਿਹਨਤ ਹੈ। ਬਾਗਬਾਨੀ ਫਲ ਫਰੂਟ ਕਰਾਂਗੇ, ਉਹੋ ਜਿਹੀ ਮਿਹਨਤ ਹੈ। ਪਰ ਇਹ ਨਾ ਸੋਚੋ ਕਿ ਅਸੀਂ ਯਾਰ ਇਕੱਲਾ ਫਸਲ ਬੀਜ ਤੀ, ਚਲੋ ਜੀ ਪਾਣੀ ਲਾ ਦੇਣਾ, ਅਸੀਂ ਤਾਂ ਸਾਨੂੰ ਝੋਨਾ ਹੀ ਠੀਕ ਹੈ। ਇਹ ਨਾ ਸੋਚਿਆ ਕਰੋ ਕਦੇ ਵੀ। ਇਹ ਸੋਚਿਆ ਕਰੋ ਵੀ ਇਹ ਜਿਹੜੀ ਫਸਲ ਹੈ, ਇਹ ਜਾ ਕਿੱਥੇ ਰਹੀ ਹੈ ਅਤੇ ਸਾਨੂੰ ਇਹਦਾ ਮਿਲ ਕੀ ਰਿਹਾ। ਇਹ ਕਦੇ ਸੋਚ ਕੇ ਵੇਖਿਓ। ਉਹੀ ਝੋਨਾ, ਚੌਲ ਸੁੱਕ ਕੇ 70-80 ਰੁਪਏ ਕਿੱਲੋ ਵੀ ਰੇਟ 'ਤੇ ਆ ਰਹੇ ਨੇ। ਬਾਸਮਤੀ ਦਾ ਰੇਟ ਮੇਰੇ ਖਿਆਲ 300 ਰੁਪਏ, 250 ਕਿੱਲੋ ਆ। ਜਿਹੜੀ ਬਰਾਊਨ ਰਾਈਸ ਵੱਜਦੀ ਹੈ, ਬਰਾਊਨ ਰਾਈਸ 250-300। ਤੁਹਾਡੇ ਕੋਲੋਂ ਕਿੰਨੇ ਨੂੰ ਕਿੱਲੋ ਲੈ ਜਾਂਦੇ ਆ ਉਹ? 10-20 ਰੁਪਏ ਨੂੰ ਕਿੱਲੋ। ਵੱਡੀ ਗੱਲ ਖਾਸ ਜਿਹੜੀ ਮੈਂ ਤੋਰੀ ਆ ਕਿ ਫੈਕਟਰੀਆਂ ਦੇ ਵਿੱਚੋਂ ਹਰ ਚੀਜ਼ ਘਟ ਕੇ ਨਿਕਲ ਰਹੀ ਹੈ। ਇੰਟਰਨੈਟ ਨੇ ਵੀ ਜਿਹੜਾ ਤੁਹਾਨੂੰ ਰੀਚਾਰਜ ਦਿੱਤਾ ਹੈ, 3 ਦਿਨ 2 ਦਿਨ ਘਟਾ ਕੇ ਦੇ ਰਹੇ ਹੈ। ਫਿਰ ਤੁਸੀਂ ਕਿਉਂ ਨਹੀਂ ਦੇ ਸਕਦੇ ਬਈ? ਤੁਸੀਂ ਆਪਦੀ ਮਰਜ਼ੀ ਨਹੀਂ ਕਰ ਸਕਦੇ? ਫਸਲਾਂ ਤੁਸੀਂ ਉਗਾਉਣੀਆਂ ਘਰਾਂ ਦੇ ਵਿੱਚ, ਜਿੰਨਾ ਵੀ ਖੇਤਾਂ ਦੇ ਵਿੱਚ ਤੁਹਾਡੀ ਫਸਲ ਉਗਾ ਰਹੇ ਆ, ਸਾਡੇ ਜਿੰਨੇ ਕਿਸਾਨ ਵੀਰ ਆ, ਜਿਹੜੀ ਆਪਣੀ ਜਿੰਨੇ ਘਰ ਵੀ ਜੁੜੇ ਹੋਏ ਆ, ਜਿੰਨੇ ਘਰ ਵੀ ਖੇਤੀ ਨਾਲ ਜੁੜੇ ਆ, ਬਹੁਤੇ ਵਿਚਾਰੇ ਨਹੀਂ ਵੀ ਹੁਣ ਜੁੜੇ, ਉਹ ਸਾਰੇ ਇਹ ਚੀਜ਼ ਸੋਚ ਲੈਣ ਕਿ ਇਹਨਾਂ ਚੀਜ਼ਾਂ 'ਤੇ ਕੰਟਰੋਲ ਕਰ ਸਕਦਾ ਤਾਂ ਕਿਸਾਨ ਅਤੇ ਮਜ਼ਦੂਰ ਰਲ ਕੇ ਕਰ ਸਕਦਾ। ਪੰਜਾਬ ਨੂੰ ਜਦੋਂ ਖੁਸ਼ਹਾਲ ਬਣਾਇਆ, ਕੋਈ ਸਰਕਾਰ ਨਹੀਂ ਬਣਾ ਸਕਦੀ। ਸਰਕਾਰ ਤਾਂ ਠੱਗ ਟੋਲਿਆਂ ਦੀ ਹੁੰਦੀ ਹੈ। ਠੱਗਾਂ ਦੀਆਂ ਸਰਕਾਰਾਂ ਬਣ ਕੇ ਤੁਹਾਨੂੰ ਕਿਵੇਂ ਤੁਹਾਨੂੰ ਕਰ ਦੇਣਗੀਆਂ, ਇਹ ਪੰਜਾਬ ਰੰਗਲਾ ਬਣ ਜਾਊਗਾ ਬਈ? ਸਾਰੇ ਤਾਂ ਠੱਗ ਹੈ। ਜਦੋਂ ਪੰਜਾਬ ਖੁਸ਼ਹਾਲ ਹੋਇਆ, ਕਿਸਾਨ ਅਤੇ ਮਜ਼ਦੂਰ ਵਰਗ, ਇੱਥੇ ਜਾਤੀ ਪੱਧਰ ਨੂੰ ਛੱਡ ਦਿਓ, ਮਿਹਨਤ ਕਰਨ ਵਾਲਾ ਮਜ਼ਦੂਰ ਅਤੇ ਇੱਕ ਉਹਦਾ ਮਾਲਕ ਜ਼ਮੀਨ ਜਾਇਦਾਦ ਦਾ, ਇਹ ਦੋਨੇ ਹੀ ਕਾਮਯਾਬ ਜਦੋਂ ਕਰਨਗੇ, ਪੰਜਾਬ ਨੂੰ ਉੱਚੇ ਪੱਧਰ ਤੇ ਲੈ ਕੇ ਆਉਣਗੇ। ਤੇ ਤੁਸੀਂ ਇਹਦੇ ਵੱਲ ਧਿਆਨ ਦਿਓ ਦੋਸਤੋ, ਭਰਾਵੋ। ਬਸ ਇਹ ਤੁਸੀਂ ਸਮਝ ਗਏ ਹੋਵੋਗੇ ਜੋ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ 900 ਗ੍ਰਾਮ ਤੁਸੀਂ ਵੀ ਜਦੋਂ ਕੋਈ ਖਰੀਦਣ ਆਉਂਦਾ ਝੋਨਾ, ਕਣਕ, ਜੋ ਫਸਲ ਆ ਮੂੰਗੀ, 900 ਗ੍ਰਾਮ ਦਿਓ ਕਰਕੇ ਸਰਕਾਰ ਨੂੰ ਪਤਾ ਲੱਗੇ। ਜਦੋਂ ਸਰਕਾਰ ਦੇ ਕੰਨੀ ਜੂੰ ਸਰਕੂਗੀ ਨਾ, ਜੋ ਸਰਕਾਰ ਨੂੰ ਪਤਾ ਲੱਗੂਗਾ ਤੇ ਇਹ ਜਿਹੜਾ ਗੋਰਖ ਧੰਦਾ ਚਲਾਇਆ ਹੋਇਆ ਇਹ ਬੰਦ ਤਾਂ ਹੋਊਗਾ। ਠੀਕ ਹੈ ਦੋਸਤੋ, ਵੀਡੀਓ ਲੰਮੀ ਹੋ ਗਈ ਹੈ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।